ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਬਹੁਤ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਸਤਸੰਗ ਵੀ ਕਰਦੇ ਹਾਂ, ਹਰ ਪ੍ਰਕਾਰ ਦਾ ਉਹ ਕੰਮ ਉਦਾਂ ਹੀ ਦੱਸਦੇ ਹਾਂ ਤੇ ਕਰਦੇ ਹਾਂ ਜਿਵੇਂ ਗੁਰੂ ਮਹਾਰਾਜ ਜੀ ਨੂੰ ਭਾਉਂਦਾ ਹੈ। ਕੀ ਅਸੀਂ ਦਰਗਾਹ 'ਚ ਪ੍ਰਵਾਨ ਹੋ ਜਾਵਾਂਗੇ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਗੁਰੂ ਮਹਾਰਾਜ ਕਹਿੰਦੇ ਹਨ ਕਿ ਜਿਹੜਾ ਮਨੁੱਖ ਹਮੇਸ਼ਾ ਪਰਮਾਤਮਾ ਦੇ ਭੈ ਦੇ ਵਿੱਚ ਰਹਿੰਦਾ, ਡਰ ਵਿੱਚ ਰਹਿੰਦਾ ਕਿ ਮੈਂ ਗਲਤ ਕੰਮ ਨਹੀਂ ਕਰਨਾ, ਕਿਉਂਕਿ ਮੈਨੂੰ ਕੋਈ ਹੋਰ ਵੇਖੇ ਨਾ ਵੇਖੇ, ਮੈਨੂੰ ਮੇਰਾ ਵਾਹਿਗੁਰੂ ਵੇਖਦਾ, ਮੇਰਾ ਗੁਰੂ ਮਹਾਰਾਜ ਮੈਨੂੰ ਵੇਖਦੇ ਨੇ, ਔਰ ਪਿਆਰ ਦੇ ਵਿੱਚ ਰਹੇ ਕਿ ਮੈਂ ਹਰ ਉਹ ਕਰਮ ਕਰਨਾ ਹੈ, ਭਾਵੇਂ ਮੈਨੂੰ ਉਹ ਚੰਗਾ ਲੱਗੇ ਨਾ ਲੱਗੇ, ਪਰ ਮੇਰੇ ਗੁਰੂ ਮਹਾਰਾਜ ਜੀ ਨੂੰ ਭਾਉਂਦਾ ਹੈ। ਇਸ ਕਰਕੇ ਉਹ ਉਦਮੀ ਹੋਵੇ, ਸਤਸੰਗ ਦੇ ਪ੍ਰਤੀ, ਸਿਮਰਨ ਦੇ ਪ੍ਰਤੀ, ਪੁੰਨ, ਚੰਗੇ ਕਰਮ, ਸਤਕਰਮੀ ਹੋ ਜਾਵੇ। ਗੁਰੂ ਮਹਾਰਾਜ ਕਹਿੰਦੇ ਨੇ ਐਸਾ ਮਨੁੱਖ ਦਰਗਾਹ 'ਚ ਪ੍ਰਵਾਨ ਹੁੰਦਾ ਹੈ। ਉਹ ਹਮੇਸ਼ਾ ਆਪਣੇ ਨੇੜੇ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣਦਾ ਹੈ ਤੇ ਜਦੋਂ ਪਰਮਾਤਮਾ ਦੀ ਯਾਦ ਆ ਜਾਂਦੀ ਹੈ ਤੇ ਪਾਪ ਔਰ ਭੈੜੀ ਮੱਤ ਉੱਥੋਂ ਨਾਸੀ ਜਾਂਦੀ ਹੈ। ਇਸ ਕਰਕੇ ਦਰਗਾਹ ਵਿੱਚ ਉਹ ਪ੍ਰਵਾਨ ਹੁੰਦੇ ਨੇ ਜਿਨ੍ਹਾਂ ਦੀ ਯਾਦ ਦੇ ਅੰਦਰ, ਸਿਮਰਨ ਦੇ ਅੰਦਰ ਹਮੇਸ਼ਾ ਪਰਮਾਤਮਾ ਹੁੰਦਾ ਹੈ ਔਰ ਉਹ ਹਰ ਕਰਮ ਪਰਮਾਤਮਾ ਨੂੰ ਨੇੜੇ ਜਾਣ ਕੇ ਕਰਦੇ ਨੇ।